ਕੈਂਪ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜੋ ਸਾਡੇ ਪੰਜਾਬ ਦੇ ਪੰਜ ਵਾਰ ਦੇ ਚੀਫ ਮਿਨਿਸਟਰ ਰਹੇ ਆ, ਉਹਨਾਂ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਲਗਾਇਆ ਗਿਆ, ਕਿਉਂਕਿ ਅੱਠ ਤਰੀਕ ਨੂੰ ਉਹਨਾਂ ਦਾ ਜਨਮ ਦਿਹਾੜਾ ਸੀ ਔਰ ਸਦਭਾਵਨਾ ਦਿਵਸ ਦੇ ਮੌਕੇ ਉਹਨੂੰ ਜਿਹੜਾ ਉਸ ਰੂਪ 'ਚ ਮਨਾਇਆ ਗਿਆ ਸੀ। ਤੇ ਸਾਡੀਆਂ ਕੁਝ ਉਸ ਦਿਨ ਅਸੀਂ ਬਾਹਰ ਸੀਗੇ, ਇਸ ਕਰਕੇ ਉਸ ਦਿਨ ਨਹੀਂ ਲਗਾ ਸਕੇ। ਤੇ ਅੱਜ ਸਤਾਰਾਂ ਤਰੀਕ ਨੂੰ ਇਹ ਜਿਹੜਾ ਬਲੱਡ ਕੈਂਪ ਹੈ, ਇਹ ਸਮਰਪਿਤ ਜਿਹੜਾ ਵਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਆ, ਉਹਨਾਂ ਨੂੰ ਅੱਜ ਦਾ ਇਹ ਖੂਨਦਾਨ ਦਾ ਜਿਹੜਾ ਕੈਂਪ ਹੈ, ਇਹ ਸਮਰਪਿਤ ਹੈ। ਔਰ ਮੈਂ ਸਮਝਦਾ ਕਿ ਇੱਕ ਖੂਨਦਾਨ ਐਸਾ ਦਾਨ ਹੈ ਕਿ ਜਿਹੜਾ ਸਭ ਤੋਂ ਮਹਾਨ ਦਾਨ, ਜਿਹਦੇ ਨਾਲ ਕਿ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਬਚਦੀ ਹੈ। ਔਰ ਮੈਂ ਦੇਖਿਆ ਕਿ ਸਵੇਰ ਤੋਂ ਸਾਡੇ ਯੂਥ ਜਿਹੜੇ ਆ, ਯੁਵਾ, ਉਹਨਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਔਰ ਮੇਰਾ ਖਿਆਲ ਹੈ ਕਿ ਮੈਂ ਹੁਣੇ ਜਸਟ ਪਤਾ ਕੀਤਾ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਦੋ ਸਵਾ ਦੋ ਸੌ ਦੇ ਕਰੀਬ ਯੂਨਿਟ ਜਿਹੜੇ ਹੋ ਚੁੱਕੇ ਆ। ਔਰ ਮੈਨੂੰ ਇਹ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚਾਰ ਵਜੇ ਤੱਕ ਅਸੀਂ ਸਮਾਪਤੀ ਕਰਾਂਗੇ ਤੇ ਤਿੰਨ ਸੌ ਤੋਂ ਪਲੱਸ ਯੂਨਿਟ ਜਿਹੜੇ ਆ ਉਹ ਬਲੱਡ ਦੇ ਦੇਵਾਂਗੇ। ਤੇ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਸੁਭਾਗਿਆਸ਼ਾਲੀ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਨਮ ਦਿਹਾੜੇ ਦੇ ਸਮਰਪਿਤ ਕਰਦੇ ਹੋਏ ਅਸੀਂ ਇਹ ਖੂਨਦਾਨ ਕੈਂਪ ਲਗਾਇਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਇਹ ਜਿਹੜੀ ਰਹਿਨੁਮਾਈ ਦੇ ਅੰਡਰ, ਉਹਨਾਂ ਦੇ ਜਿਹੜੀ ਸਾਨੂੰ ਸਿੱਖਿਆ ਦਿੱਤੀ ਕਿ ਭਾਈ ਇਹ ਬਲੱਡ ਕੈਂਪ ਸਾਰੇ ਜਿਹੜੇ ਆ ਪੰਜਾਬ ਦੇ ਵਿੱਚ ਲਗਾਣੇ ਆ, ਤਾਂ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਲਈ ਔਰ ਜਿੱਥੇ ਜਿੱਥੇ ਵੀ ਇਹ ਬਲੱਡ ਕਿਸੇ ਲਈ ਕੰਮ ਆਏਗਾ ਔਰ ਜਿਹੜੇ ਸਾਡੇ ਵੀਰਾਂ ਨੇ ਬਲੱਡ ਦਿੱਤਾ, ਉਹਨਾਂ ਨੂੰ ਅਸੀਸਾਂ ਦੇਣਗੇ। ਮੈਂ ਉਹਨਾਂ ਸਾਰਿਆਂ ਦਾ ਅੱਜ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਬੜੇ ਉਤਸ਼ਾਹ ਦੇ ਨਾਲ ਅੱਜ ਇਹ ਬਲੱਡ ਦਿੱਤਾ ਔਰ ਇਹ ਸਮਰਪਿਤ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਇੱਕ ਤਰ੍ਹਾਂ ਦੀ ਮੈਂ ਸਮਝਦਾ ਕਿ ਉਹ ਇਸ ਟਾਈਮ ਸਾਡੇ 'ਚ ਨਹੀਂ ਆ, ਤਾਂ ਇਹ ਸੱਚੀ ਸ਼ਰਧਾਂਜਲੀ ਵੀ ਇੱਕ ਤਰ੍ਹਾਂ ਦੀ ਉਹਨਾਂ ਨੂੰ।
ਅੱਜ ਸਾਡੇ ਮਰਹੂਮ ਮੁੱਖ ਮੰਤਰੀ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜਨਮ ਦਿਨ ਦੇ ਉਨ- ਉਹਨਾਂ ਦੀ ਯਾਦ ਦੇ ਵਿੱਚ ਅੱਜ ਆਰ ਡੀ ਸ਼ਰਮਾ ਜੀ ਵੱਲੋਂ ਵਿਸ਼ਾਲ ਬਲੱਡ ਕੈਂਪ ਲਗਾਇਆ ਗਿਆ ਹਲਕਾ ਨਾਰਥ ਦੇ ਵਿੱਚ। ਮੈਂ ਜੋ ਦੇਖ ਰਿਹਾ, ਬਹੁਤ ਨੌਜਵਾਨਾਂ 'ਚ ਉਤਸ਼ਾਹ ਵਾ ਅਤੇ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਖੂਨਦਾਨ ਕੈਂਪ ਦੇ ਵਿੱਚ ਔਰ ਖੂਨਦਾਨ ਕਰ ਰਹੇ ਹਨ। ਸੋ ਇਹ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾਂਜਲੀ ਦੇ ਰਹੇ ਨੇ ਸਾਰੇ ਨੌਜਵਾਨ, ਜਿਹਨੇ ਪੰਜਾਬ ਨੂੰ ਸਵਾਰਿਆ, ਜਿਹਨੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਔਰ ਜਿਨ੍ਹਾਂ ਨੇ ਪੰਜਾਬ ਨੂੰ ਵਿਕਾਸ ਦੀ ਲੀਹਾਂ ਤੇ ਲੈ ਕੇ ਗਏ। ਸੋ ਸਾਨੂੰ ਹੁਣ ਇਸ ਅੱਜ ਇੱਕ ਪ੍ਰਣ ਕਰਨਾ ਚਾਹੀਦਾ ਕਿ ਅੱਗੇ ਤੋਂ ਵੀ ਅਸੀਂ ਉਸ ਨੂੰ ਹੀ ਸਪੋਰਟ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ, ਜਿਹਨੇ ਪੰਜਾਬ ਦੀ ਤਰੱਕੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ। ਔਰ ਮੈਂ ਅੱਜ ਆਰ ਡੀ ਸ਼ਰਮਾ ਜੀ ਨੂੰ ਅੱਜ ਦੇ ਇਸ ਕਾਮਯਾਬ ਖੂਨਦਾਨ ਕੈਂਪ ਦੀ ਬਹੁਤ ਬਹੁਤ ਵਧਾਈ ਦਿੰਦਾ।